ਮੇਰੀ ਇੱਕ ਹੋਰ ਮਿੰਨੀ ਕਹਾਣੀ ਦਾ ਸਿਰਲੇਖ ਹੈ ਰੰਗ। ਦੇਖਣ ਪਰਖਣ ਨੂੰ ਕਾਫੀ ਚੁਸਤ ਤੇ ਫੁਰਤੀਲਾ ਪੱਕੀ ਉਮਰ ਦਾ ਇੱਕ ਕਰਿੰਦਾ ਬਹੁਤ ਹੀ ਤੇਜ਼ ਤਰਾਰ ਭਾਸ਼ਾ ਦਾ ਇਸਤੇਮਾਲ ਕਰਦਿਆਂ ਗਾਹਕ ਨੂੰ ਜਿਵੇਂ ਘੇਰ ਕੇ ਬੈਠਾ ਹੋਇਆ ਸੀ। ਉਹ ਵੰਨੋ ਵੰਨ ਦਾ ਥਾਨ ਤੇ ਥਾਨ ਲਾਹ ਲਾ ਕੇ ਸੁੱਟੀ ਜਾ ਰਿਹਾ ਸੀ, ਪਰ ਭੋਰਾ ਵੀ ਅਕੇਵਾਂ ਜਾਂ ਥਕੇਵਾਂ ਮਹਿਸੂਸ ਨਹੀਂ ਸੀ ਕਰ ਰਿਹਾ। ਇਸੇ ਨੂੰ ਹੀ ਤਾਂ ਕਹਿੰਦੇ ਨੇ ਮਾਲਕ ਪ੍ਰਤੀ ਵਫਾਦਾਰੀ। ਨਹੀਂ ਤਾਂ ਗਾਹਕ ਕੋਈ ਦੁਕਾਨ ਤੇ ਟਿਕੇ ਹੀ ਨਾ। ਪੰਜਾਹ ਬਵੰਜਾ ਸਾਲ ਦੀ ਜਨਾਨੀ ਵਾਰ-ਵਾਰ ਨੱਕ ਜਿਹਾ ਮਾਰ ਦਿੰਦੀ, ਪਰ ਕਰਿੰਦਾ ਉਸ ਦੀ ਇਸ ਨਾਪਸੰਦਗੀ ਤੇ ਉੱਕਾ ਹੀ ਨਿਰਾਸ਼ ਨਹੀਂ ਸੀ ਹੋ ਰਿਹਾ। "ਵੀਰੇ, ਕੋਈ ਫਿੱਕਾ ਜਿਹਾ ਰੰਗ ਵਿਖਾ," ਆਖਿਰ ਜ਼ਨਾਨੀ ਨੇ ਕਹਿ ਹੀ ਦਿੱਤਾ, "ਮੇਰੀ ਉਮਰ ਦਾ।" ਕਰਿੰਦੇ ਨੇ ਪਹਿਲਾਂ ਤਾਂ ਆਪਣੇ ਸਿਰ ਦੇ ਵਿਰਲੇ ਹੋ ਚੁੱਕੇ ਵਾਲਾਂ ਤੇ ਹੱਥ ਫੇਰਿਆ। ਫਿਰ ਕੁਝ ਪਲ ਚੁੱਪ ਰਹਿਣ ਉਪਰੰਤ ਉਸਨੇ ਬਹੁਤ ਹੀ ਸ਼ਾਲੀਨਤਾ ਪੂਰਵਕ ਜ਼ਨਾਨੀ ਦੇ ਚਿਹਰੇ ਵੱਲ ਦੇਖਿਆ ਤੇ ਫਿਰ ਬੋਲਿਆ, "ਓਹੋ ਭੈਣ ਜੀ, ਤੁਹਾਡੀ ਅਜੇ ਕਿੰਨੀ ਕੁ ਉਮਰ ਹੈ?" ਸਾਹਮਣੇ ਆਦਮ ਕੱਦ ਸ਼ੀਸ਼ਾ ਲੱਗਾ ਹੋਇਆ ਸੀ। ਸੰਗਦਿਆਂ ਸੰਗਦਿਆਂ ਜ਼ਨਾਨੀ ਨੇ ਆਪਣਾ ਚਿਹਰਾ ਦੇਖ ਕੇ ਨੀਵੀਂ ਪਾ ਲਈ ਸੀ। ਪਹਿਲਾਂ ਤੋਂ ਵੀ ਵੱਧ ਗੰਭੀਰ ਹੁੰਦਿਆਂ ਕਰਿੰਦਾ ਬੋਲਿਆ, ਸੱਤਰ ਸੱਤਰ ਸਾਲ ਦੀਆਂ ਬੁੱਢੀਆਂ ਇਹਨਾਂ ਤੋਂ ਵੀ ਗੂੜ੍ਹੇ ਰੰਗ ਦੇ ਕੱਪੜੇ ਲੈ ਕੇ ਜਾਂਦੀਆਂ। ਤੁਸੀਂ ਤਾਂ ਅਜੇ ਤੁਸੀਂ ਤਾਂ ਅਜੇ ਇਸ ਅਧੂਰੇ ਵਾਕ ਨੇ ਜ਼ਨਾਨੀ ਦੇ ਕੰਨਾਂ ਵਿੱਚ ਮਿਸ਼ਰੀ ਘੋਲ ਕੇ ਰੱਖ ਦਿੱਤੀ। ਉਸ ਦੇ ਚਿਹਰੇ ਦਾ ਫਿੱਕਾ ਹੋ ਰਿਹਾ ਰੰਗ ਤੁਰੰਤ ਲਾਲੀ ਵਿੱਚ ਤਬਦੀਲ ਹੋ ਗਿਆ। ਨਾਲ ਬੈਠੀ ਜਵਾਨ ਧੀ ਉਸ ਵੱਲ ਉਸਨੇ ਤੱਕਿਆ, ਕਰਿੰਦੇ ਦੁਆਰਾ ਸੁਝਾਏ ਗਏ ਸੂਟ ਦੇ ਰੰਗ ਬਾਰੇ ਜਿਵੇਂ ਉਸ ਦੀ ਰਾਏ ਜਾਣਨਾ ਚਾਹੁੰਦੀ ਹੋਵੇ। ਧੀ ਦੁਆਰਾ "ਮੰਮੀ, ਇਹ ਰੰਗ ਨਹੀਂ ਜਚਣਾ ਤੁਹਾਨੂੰ" ਕਹਿਣ ਦੇ ਬਾਵਜੂਦ ਵੀ ਮੰਮੀ ਨੇ ਉਹੀ ਰੰਗ ਪਸੰਦ ਕਰ ਲਿਆ। ਸੂਟ ਵੀ ਉਸਨੇ ਉਹੋ ਜਿਹੇ ਇੱਕ ਦੀ ਬਜਾਏ ਦੋ ਪੈਕ ਕਰਵਾ ਲਏ।